ਅੱਜ ਪਾਰਟੀ ਨੇ ਇੱਕ ਇਮਾਨਦਾਰ ਪਾਰਟੀ ਨਾਲ ਵਫਾਦਾਰੀ ਰੱਖਣ ਵਾਲੇ ਲੋਕਾਂ ਨੂੰ ਟਿਕਟ ਦਿੱਤਾ ਹੈ ਤੇ ਜਲੰਧਰ ਦੀ ਜਨਤਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿਨਾਰੇ ਕਰਨ ਦਾ ਫੈਸਲਾ ਕਰ ਚੁੱਕੀ ਹੈ ਔਰ ਤੁਸੀਂ ਆਉਣ ਵਾਲੇ ਸਮੇਂ ਦੇਖੋਗੇ ਕਾਂਗਰਸ ਪਾਰਟੀ ਬੜੇ
ਲੱਗਿਆ ਹੋਇਆ ਉਹਨਾਂ ਨੂੰ ਕਿਹਾ ਹੋਇਆ।
ਚਲੋ ਚਲੋ ਪ੍ਰਧਾਨ ਜੀ, ਚਲੋ।
ਲੋਕਾਂ ਦਾ ਸੁਨੇਹਾ ਇਹੀ ਜਾ ਰਿਹਾ ਹੈ ਕਿ ਅੱਜ ਪੂਰਾ ਇਲਾਕਾ ਕਾਂਗਰਸ ਪਾਰਟੀ ਨਾਲ ਹੈ ਔਰ ਆਮ ਆਦਮੀ ਪਾਰਟੀ ਦੇ
ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਕਾਂਗਰਸ ਪਾਰਟੀ
ਜਿੰਦਾਬਾਦ, ਝੰਡਾ ਛੱਤ ਤੇ, ਮੋਹਰ ਹੱਥ ਤੇ, ਝੰਡਾ ਛੱਤ ਤੇ,
ਗਾਂਧੀ
ਝੰਡਾ ਛੱਤ ਤੇ।
ਮੱਲਿਕਾਰਜੁਨ ਖੜਗੇ ਆ ਗਿਆ।
ਜਿੰਦਾਬਾਦ। ਜੀ ਆ ਗਿਆ ਆ, ਮਾਈਕ ਲੈ ਲਓ ਸਰ, ਮਾਈਕ।
ਆ ਗਿਆ ਵੀ ਆ ਗਿਆ, ਪੰਜੇ ਵਾਲਾ ਆ ਗਿਆ ਬਈ, ਆ ਗਿਆ ਪੰਜੇ ਵਾਲਾ ਆ ਗਿਆ। ਬੋਲੋ, ਆ ਗਿਆ ਬਈ, ਆ ਗਿਆ ਪੰਜੇ ਵਾਲਾ ਆ ਗਿਆ, ਆ ਗਿਆ ਬਈ, ਆ ਗਿਆ ਪੰਜੇ ਵਾਲਾ ਆ ਗਿਆ, ਆ ਗਿਆ ਬਈ, ਆ ਗਿਆ ਪੰਜੇ ਵਾਲਾ ਆ ਗਿਆ, ਆ ਗਿਆ ਬਈ, ਆ ਗਿਆ ਪੰਜੇ ਵਾਲਾ ਆ ਗਿਆ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ।
ਭਾਜੀ, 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 ਸੇਵਾ ਸਾਹਿਬ।
ਇੱਕ ਸਾਹਮਣੇ ਵਾਲੀ ਗੱਡੀ ਅੱਗੇ ਲਿਆਓ ਤੇ ਮੇਰੀ ਬੇਨਤੀ ਹੈ ਨਿਸ਼ਾਨ ਨੂੰ ਬਈ ਨਿਸ਼ਾਨ ਦਾ ਨਾਰੇ ਲਾ।
ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਰਾਜਾ ਅਮਰਿੰਦਰ ਸਿੰਘ, ਰਾਜਾ ਅਮਰਿੰਦਰ ਸਿੰਘ ਜਿੰਦਾਬਾਦ। ਮੈਡਮ ਸੁਰਿੰਦਰ ਕੌਰ, ਮੈਡਮ ਸੁਰਿੰਦਰ ਕੌਰ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ।
ਬੇਸ਼ੱਕ ਉਹ ਕਈ ਚਿਰ ਦੇ ਬੀਜੇਪੀ ਨਾਲ ਨਹੀਂ
ਨੰਬਰ ਲੈ ਲਿਆ, ਇਹੀ ਨੰਬਰ ਲਿਆ ਇਹਦਾ, ਸੇਵ ਕਰ ਰਿਹਾ ਸੀ। ਮੈਡਮ ਸੁਰਿੰਦਰ ਕੌਰ, ਮੈਡਮ ਸੁਰਿੰਦਰ ਕੌਰ।
ਇੱਧਰ ਨੂੰ ਕਰ ਲਓ।
ਖਿੱਚ ਕੇ ਰੱਖੋ ਵੀਰੇ, ਖਿੱਚ ਕੇ।
ਔਰ ਵਪਾਰੀਆਂ ਦੀ ਪੂਰਾ ਇਸੇ ਤਰ੍ਹਾਂ ਹੀ।
ਤੇਜ਼ ਕਰਕੇ ਨਾ।
ਸ਼੍ਰੀ ਰਾਹੁਲ ਗਾਂਧੀ। ਸਾਊਂਡ ਵਾਲੀ ਗੱਡੀ ਕਿੱਥੇ ਹੈ ਭਾਜੀ? ਸਾਊਂਡ ਵਾਲੀ ਗੱਡੀ, ਸਾਊਂਡ ਸਾਊਂਡ।
ਆ ਗਿਆ ਜੀ ਹੁਣ ਰਸ਼ ਮਾੜਾ ਮੋਟਾ।
ਚੱਲ ਪੂਗਾ। ਹਾਂ, ਇਸ ਤਰ੍ਹਾਂ ਕਰ ਧਰਮੇ, ਸੌਰੀ।
ਸ਼੍ਰੀ ਰਾਹੁਲ ਗਾਂਧੀ, ਸ਼੍ਰੀ ਰਾਹੁਲ ਗਾਂਧੀ। ਅਮਰਿੰਦਰ ਸਿੰਘ ਰਾਜਾ ਵੜਿੰਗ, ਅਮਰਿੰਦਰ ਸਿੰਘ ਰਾਜਾ ਵੜਿੰਗ, ਅਮਰਿੰਦਰ ਸਿੰਘ ਰਾਜਾ ਵੜਿੰਗ। Madam Surinder Kaur, madam Surinder Kaur.
ਖੜੇ ਰਹੋ, ਖੜੇ ਰਹੋ ਯਾਰ, ਖੜੇ ਰਹੋ।
Indian National Congress.
ਸਿੱਧਾ ਰੱਖ ਲਓ ਬਈ, ਜਿਹੜੇ ਪਿੱਛੇ ਖੜੇ ਅੱਗੂ ਖੜਨਾ ਦਈਏ ਰੇਤ ਇਹ ਨਹੀਂ ਟੁੱਟਦਾ। ਜਾਂ ਇਹਨੂੰ ਖੜਾ ਜੀ। ਇਹ ਹੁਣ ਤਾਂ
ਆ ਬਾਜ ਰੋਪਾ ਬਾਜੀ।
ਧਰਨਾ ਲੱਗਾ ਹੁੰਦਾ।
ਭਾਜੀ, ਗੱਡੀ ਤੋਂ ਥੋੜੇ ਥੱਲੇ ਉਤਰ ਜਾਓ, ਟਾਇਰ ਪਾੜ ਦੇਣਾ, ਟਾਇਰ ਪਾੜ ਦੇਣਾ। ਹਵਾ ਘੱਟ ਗਈ ਹੈ।
ਉੱਪਰ ਰੱਖ ਦਿਓ।
ਦੋ ਰੱਖ ਲਓ। ਹਾਂ ਸਾਹਿਬ, ਸਰੋਪਾ ਲਾਓ ਇੱਧਰ। ਹੈਲੋ।
ਸਾਊਂਡ ਵਾਲੀ ਗੱਡੀ ਫਸਾਓ।